ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਪੰਦਰਾਂ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਐਤਵਾਰ ਦਾ ਦਿਨ ਆ, ਪੰਦਰਾਂ ਦਸੰਬਰ ਆ। ਸੋ ਆਪਣੇ ਫਾਰਮ ਤੋਂ ਡਾਇਰੈਕਟ ਵੀਡੀਓ ਕਵਰ ਕਰਦੇ ਆ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਨੇ, ਉਹ ਆਪਣਾ ਪੇਜ ਨੂੰ ਫੋਲੋ ਕਰ ਲਿਓ। ਸੋ ਜਿਹੜੀ ਬੱਸੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹਦੀ ਪੂਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਤੇ ਸ਼ੇਅਰ ਕਰਾਂਗੇ। ਬੱਸੀ ਨੂੰ ਇਹਨੇ ਜਨਮ ਦਿੱਤਾਗਾ, ਕਿਹੜੇ ਸੀਮਨ ਦੀ ਬੱਚੀ ਆ, ਕਿਹੜੇ ਦੀ ਆਪ ਆ, ਸਾਰਾ ਰਿਕਾਰਡ ਆਪਣੇ ਕੋਲ ਹੈਗਾਗਾ। ਬਾਕੀ ਮੇਨ ਕੰਮ ਜੇਰ ਦਾ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਤੁਸੀਂ, ਜੇਰ ਪ੍ਰੋਪਰ ਪੈ ਚੁੱਕੀ ਆ। ਤੁਹਾਨੂੰ ਬੱਚੀ ਤੋਰ ਕੇ ਦਿਖਾਵਾਂਗੇ। ਹਾਈਟ ਲੈਂਥ ਬੱਚੀ ਦੀ ਬਹੁਤ ਜ਼ਿਆਦਾ ਆ। ਬਾਕੀ ਮਗਰ ਬੱਚਾ ਬਹੁਤ ਚੰਗਾ, ਤੁਸੀਂ ਨੇੜ ਤੋਂ ਦੇਖ ਸਕਦੇ ਹੋ। ਕਿਹੜੇ ਸੀਮਨ ਦੀ ਬੱਚੀ ਆ ਇਹ, ਸਾਰਾ ਰਿਕਾਰਡ ਦੇ ਦਾਂਗੇ। ਪਹਿਲਣ ਬੱਸੀ, ਚਾਰ ਦੰਦ ਇਹ ਸੂਈ ਹੋਈ ਆ। ਫੁੱਲ ਹਾਈਟ ਫੁੱਲ ਲੈਂਥ ਆ ਬੱਚੀ ਦੀ। ਸੋ ਦੇਖ ਸਕਦੇ ਹੋ ਤੁਸੀਂ। ਸੋ ਪਹਿਲਾ ਸੂਆ ਬੱਸੀ ਸੂਈ ਆ, ਚਾਰ ਦੰਦ ਆ ਬੱਸੀ ਮੂੰਹੋਂ। ਸੋ ਵਜਨ ਵਜੂਦ ਬੱਸੀ 'ਚ ਬਹੁਤ ਜ਼ਿਆਦਾ ਆ, ਬਰੀਡ ਬਹੁਤ ਜ਼ਿਆਦਾ। ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ, ਅੱਗੇ ਪਿੱਛੇ ਦਾ ਹਵਾਨਾ ਗਾ। ਬੱਸੀ ਨੇ ਉਹਨਾਂ ਨੂੰ ਜਨਮ ਦਿੱਤਾ, ਦੇਖ ਸਕਦੇ ਹੋ, ਜੰਮਦੀ ਬੱਸੀ ਖੁਰਲੀ ਜਿੱਡੀ ਆ। ਬਹੁਤ ਚੰਗੇ ਸੀਮਨ ਦੀ ਬੱਚੀ ਆ, ਇਹਦਾ ਰਿਕਾਰਡ ਆਪਾਂ ਤੁਹਾਨੂੰ ਦੇ ਦਾਂਗੇ। ਪਹਿਲਾ ਸੂਆ ਸੂਈ ਆ। ਸੋ ਮੇਨ ਕੰਮ ਹੁੰਦਾ ਜੇਰ ਦਾ, ਜੇਰ ਆਪਾਂ ਦੁਬਾਰੇ ਦਿਖਾ ਦਿੰਦੇ ਹਾਂ, ਜੇਰ ਪ੍ਰੋਪਰ ਪੈ ਚੁੱਕੀ ਆ। ਹੁਣ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ ਬੱਚੀ ਨੂੰ। ਹਾਈਟ ਲੈਂਥ ਬੱਚੀ ਦੀ ਬਹੁਤ ਜ਼ਿਆਦਾ ਆ। ਨਾਲ ਖੜੀ ਪੁੱਤ ਮਾੜਾ ਜਾ ਕੇ। ਹਾਈਟ ਲੈਂਥ ਫੁੱਲ ਆ ਬੱਚੀ ਦੀ, ਲੈਂਥ ਬਹੁਤ ਆ, ਬਰੀਡ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਹਾਈਟ ਲੈਂਥ ਇੱਥੋਂ ਚੈੱਕ ਕਰ ਸਕਦੇ ਹੋ, ਫੁੱਲ ਹਾਈਟ ਤੇ ਫੁੱਲ ਲੈਂਥ ਆ ਬੱਚੀ ਦੀ। ਸੋ ਹਵਾਨੇ ਤੇ ਤੁਸੀਂ ਸ਼ੇਪ ਚੈੱਕ ਕਰ ਸਕਦੇ ਹੋ। ਅੱਗੇ ਪਿੱਛੇ ਦਾ ਹਵਾਨਾ, ਹਟ ਜਾ ਪੁੱਤ ਪਾਸੇ। ਅੱਗੇ ਪਿੱਛੇ ਦਾ ਹਵਾਨਾ, ਅੱਗੇ ਨੂੰ ਵੀ ਹਵਾਨਾ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਤੇ ਹਵਾਨਾ ਪਿੱਛੇ ਨੂੰ ਬਹੁਤ ਜ਼ਿਆਦਾ ਬੱਚੀ ਦਾ। ਆਪਾਂ ਜੇਰ ਪੈਣ ਤੋਂ ਬਾਅਦ ਵੀਡੀਓ ਕਵਰ ਕਰ ਰਹੇ ਹਾਂ। ਬਾਕੀ ਸਵੇਰ ਦੀ ਮਿਲਕਿੰਗ ਬੱਚੀ ਦੀ ਹੋ ਗਈ, ਗਿਆਰਾਂ ਬਾਰਾਂ ਕਿਲੋ ਸਵੇਰ ਮਿਲਕਿੰਗ ਕਰੀ ਹੈ ਇਹਦੀ। ਫੁੱਲ ਬਰੀਡ ਟੌਪ ਦਾ ਨਗੀਨਾ ਗਾ। ਕਿਸੇ ਮੇਰੇ ਵੀਰ ਨੇ ਫਾਰਮਿੰਗ ਦੀ ਸਟਾਰਟਿੰਗ ਕਰਨੀ ਆ ਫਾਰਮ ਦੀ, ਉਹਦੇ ਵਾਸਤੇ ਟੌਪ ਦਾ ਨਗੀਨਾ ਗਾ, ਕਿਉਂਕਿ ਮਗਰ ਵੀ ਬੱਚੀ ਆ ਤੇ ਆਪ ਵੀ ਬੱਚੀ ਫੁੱਲ ਬਰੀਡ ਦੇ ਵਿੱਚ ਆ। ਪਹਿਲਾ ਸੂਆ ਸੂਈ ਆ। ਸੋ ਆਪਾਂ ਬੱਸੀ ਤੁਹਾਨੂੰ ਖੋਲ ਕੇ ਤੋਰ ਕੇ ਦਿਖਾਉਣੇ ਆ। ਤੁਰਦੀ ਬੱਚੀ ਦਾ ਹਵਾਨਾ ਜੱਜ ਕਰਿਓ ਤੇ ਹਾਈਟ ਤੇ ਲੈਂਥ ਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਸਕਦੇ ਹੋ। ਲਿਆ ਪੁੱਤ ਇੱਧਰ, ਲਿਆ ਬਾਹਰ ਹੌਲੀ ਹੌਲੀ। ਸੋ ਬੱਚੇ ਦਾ ਜ਼ਿਆਦਾ ਕਰਦੀ ਕਰਕੇ ਖੁੱਲੀ ਫਿਰਦੀ ਆਈ ਆ ਬੱਚੀ ਫਾਰਮ ਚੋਂ, ਸੋ ਤਾਂ ਕਰਕੇ ਥੋੜੀ ਰੱਸੇ ਧਲਿਆਰੇ ਦੀ, ਸੋ ਥੋੜੀ ਜੀ ਖੁੱਲੀ ਫਿਰਦੀ ਆਈ ਕਰਕੇ ਧਲਿਆਰੇ ਦੀ ਔਲ ਮਨਾਉਂਦੀ ਆ। ਸੋ ਲੈ ਚੱਲ ਅੰਦਰ, ਲੈ ਚੱਲ ਪੁੱਤ ਬੱਚੀ, ਘੁਮਾ ਦੇ ਇੱਕ ਵਾਰੀ ਗੇੜਾ, ਲੈ ਚੱਲ ਅੰਦਰ, ਲੈ ਚੱਲ ਅੰਦਰ, ਲੈ ਚੱਲ।
ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਥੋੜੀ ਖੁੱਲੀ ਫਿਰਦੀ ਆਈ ਆ ਵੱਛੀ, ਕਿਉਂਕਿ ਧਲਿਆਰੇ ਦੀ ਔਲ ਮਨਾਉਂਦੀ ਆ, ਖੜ ਖੜ ਕੇ ਤਾਈਆਂ ਤੁਰਦੀ ਆ। ਤੁਸੀਂ ਦੇਖ ਸਕਦੇ ਹੋ ਅੱਗੇ ਪਿੱਛੇ ਦਾ ਹਵਾਨਾ, ਹਾਈਟ ਲੈਂਥ ਫੁੱਲ ਆ ਵੱਛੀ ਦੀ। ਹਵਾਨੇ ਦੀ ਸ਼ੇਪ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ, ਪੂਰਾ ਚੌੜਾ ਤੇ ਠੋਸ ਹਵਾਨਾ ਅੱਗੇ ਪਿੱਛੇ ਦਾ। ਸੋ ਇੱਕ ਲੱਤ ਤੇ ਸਾਈਡ ਤੇ ਸਵੈਲਿੰਗ ਜ਼ਰੂਰ ਹੋਈ ਹੋਈ ਆ। ਕੋਈ ਮੇਰਾ ਵੀਰ ਦੂਰ ਨੇੜਿਓਂ ਆਨਲਾਈਨ ਪੈਸੇ ਪਾਉਂਦਾ ਤਾਂ ਸਵੈਲਿੰਗ ਆ ਬਿਲਕੁਲ, ਕਿਉਂਕਿ ਵੱਛੀ ਦੀ ਹਾਈਟ ਲੈਂਥ ਜ਼ਿਆਦਾ ਆ, ਕਿਉਂਕਿ ਮੇਰੀ ਭਲਾਂ ਪਾ ਲੈਂਦਾ ਪਸ਼ੂ ਤੋਰਨ ਵੇਲੇ, ਸੂਣ ਵੇਲੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।